ਸਾਨੂੰ ਦੇਖਣ ਵਾਲੇ ਕੁਝ ਸਿੱਖਣ ਤੇ ਅਸੀਂ ਵੀ ਕੁਝ ਸਿੱਖੀਏ। ਮਾਤਾ ਦੇ ਦਰਬਾਰ ਤੇ ਆ ਕੇ ਸਾਨੂੰ ਬਹੁਤ ਵਧੀਆ ਲੱਗਾ। ਇੱਥੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਵਾ ਜੀ, ਤੇ ਬਾਕੀ ਸਾਰਿਆਂ ਨੂੰ ਇਹੀ ਨਿਵੇਦਨ ਆ ਕਿ ਤੁਸੀਂ ਸਾਰੇ ਵੀ ਆਓ, ਦਰਸ਼ਨ ਜ਼ਰੂਰ ਕਰੋ। ਜੈ ਮਾਤਾ ਦੀ।
ਜਦੋਂ ਅਸੀਂ ਇਹ ਯੁਵਾ ਸ਼ਕਤੀ ਨੂੰ ਦੇਖਦੇ ਹਾਂ ਜੋ ਧਰਮ ਦੇ ਨਾਲ ਜੁੜ ਰਹੀ ਹੈ, ਧਰਮ ਤੁਹਾਨੂੰ ਮਾਰਗਦਰਸ਼ਨ ਦਿੰਦਾ ਆਈਡੀਅਲ ਲਾਈਫ ਜੀਣ ਦਾ, ਧਰਮ ਤੁਹਾਨੂੰ ਸਿਖਾਉਂਦਾ ਜੀਵਨ ਨੂੰ ਬਤੀਤ ਕਿੱਦਾਂ ਕਰਨਾ।
ਦੇਖੋ, ਯੂਥ ਜਿਹੜਾ ਸਾਡਾ ਹੈਗਾ, ਆਉਣ ਵਾਲਾ ਜਿਹੜਾ ਸਾਡਾ ਫਿਊਚਰ ਹੈ, ਉਹ ਯੂਥ ਹੈ। ਸਾਡਾ ਦੇਸ਼ ਜਿਹੜਾ ਹੈ ਨਾ, ਉਹ ਵੀ 65% 35 ਸਾਲ ਤੋਂ ਘੱਟ ਬੰਦੇ ਆ। ਇੰਨਾ ਰਸ਼ ਹੈ, ਲੋਕਾਂ ਨੂੰ 2-2 ਘੰਟੇ ਲੱਗਣਗੇ ਦਰਸ਼ਨ ਕਰਨ ਵਾਸਤੇ, ਬਟ ਉਹਨਾਂ ਦਾ ਜਜ਼ਬਾ ਜਿਹੜਾ ਹੈਗਾ ਘੱਟ ਨਹੀਂ ਹੋ ਰਿਹਾ। ਇਹੀ ਜਿਹੜਾ ਯੂਥ ਹੈ, ਇਹੀ ਦੇਸ਼ ਨੂੰ ਅੱਗੇ ਲੈ ਕੇ ਜਾਂਦਾ, ਉਹੀ ਧਰਮ ਨੂੰ ਅੱਗੇ ਲੈ ਕੇ ਜਾਂਦਾ, ਉਹੀ ਪਰਿਵਾਰ ਨੂੰ ਅੱਗੇ ਲੈ ਕੇ ਜਾਂਦਾ। ਜਿਹੜਾ ਯੂਥ ਅੱਜ ਇਸ ਏਜ ਦੇ ਵਿੱਚ ਮਹਾਮਾਈ ਦੇ ਲੜ ਲੱਗ ਜਾਏਗਾ, ਉਹਦੇ ਤੋਂ ਵੈਸੇ ਹੀ ਜਿਹੜੀ ਨੈਗੇਟਿਵ ਚੀਜ਼ਾਂ ਨੇ ਉਹ ਨੇੜੇ ਨਹੀਂ ਆਉਣਗੀਆਂ।
ਬਗਲਾਮੁਖੀ ਧਾਮ Ludhiana ਵਿਖੇ 243 ਘੰਟਿਆਂ ਦਾ ਅਖੰਡ ਮਹਾਯੱਗ ਹੋ ਰਿਹਾ ਹੈ ਤੇ ਇਸ ਮਹਾਯੱਗ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਨੇ ਨਤਮਸਤਕ ਹੋਣ ਦੇ ਲਈ ਆ ਰਹੀਆਂ ਨੇ। ਇਹਨਾਂ ਸੰਗਤਾਂ ਦੇ ਵਿੱਚ ਜੋ ਗਿਣਤੀ ਦੀ ਜੇਕਰ ਗੱਲ ਕਰੀਏ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਯੁਵਾ ਵੀ ਪਹੁੰਚ ਰਹੇ ਨੇ। ਗੱਲਬਾਤ ਕਰਦੇ ਹਾਂ, ਅੱਜ ਕੁਝ ਰਾਈਡਰ ਸਾਡੇ ਨਾਲ ਮੌਜੂਦ ਨੇ ਜੋ ਕਿ ਵਿਸ਼ੇਸ਼ ਤੌਰ ਦੇ ਵਿੱਚ ਅੱਜ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਪਹੁੰਚ ਰਹੇ ਨੇ। ਸੋ ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਿਓ।
मेरा नाम आनंद है। सभी को पहले जय माता दी। स्पेशल thank you करूंगा करण पाजी का, जिन्होंने मुझे यहाँ पे बुलाया और पहले दिन से मैं यहाँ पे आके वीडियोस वगैरह बना रहा था। और स्पेशल thank you मैं इन नरेश भाई का करता हूँ और गौतम भाई के स्पेशल और सभी लोगों का स्पेशल इसलिए क्योंकि इन लोगों को मैंने एक कॉल किया तो ये लोग इकट्ठे हो गए। और मैं चाहता हूँ, आज की जो मेरी थीम थी भक्ति प्लस राइड, और इन्होंने मेरे बहुत अच्छी हेल्प की कि आप मेरे साथ आएँ। और स्पेशल thank you करण पाजी और मोहित पाजी का, ये लोग हमेशा अप्रिशिएट कर रहे हैं और जो हमारे ब्लॉग्स वगैरह बन रहे हैं तो आप इनको ज़रूर देखा कीजिए, एक्सप्लोर विद आनंद। और बाकी जो चैनल है मेरे चैनल में आपको मिल जाएंगे। तो गौतम भाई से बात कीजिए थोड़ा सा।
ਜੀ, ਸੋ ਕਿਸ ਤਰ੍ਹਾਂ ਇਹ ਸਾਰਾ ਕੁਝ ਸ਼ਡਿਊਲ ਹੁੰਦਾ ਵੈ, ਕਿਵੇਂ ਮਨ ਦੇ ਵਿੱਚ ਆਉਂਦਾ ਵੈ? ਕਿਉਂਕਿ ਰਾਈਡ ਅਕਸਰ ਲੋਕ ਕਰਦੇ ਨੇ, ਵੱਖ-ਵੱਖ ਟੂਰਿਸਟ ਪਲੇਸਾਂ ਤੇ ਜਾਂਦੇ ਨੇ, ਦੂਰ ਦਰਾਜ਼ ਇਲਾਕਿਆਂ ਦੇ ਵਿੱਚ ਜਾਂਦੇ ਨੇ। ਕਿਵੇਂ ਆਇਆ ਕਿ ਮਾਂ ਦਾ ਆਸ਼ੀਰਵਾਦ ਲੈਣ ਦੇ ਲਈ ਰਾਈਡ ਸਪੈਸ਼ਲ ਇੱਕ ਕੀਤੀ ਜਾਵੇ?
ਜੈ ਮਾਤਾ ਜੀ ਸਾਰਿਆਂ ਨੂੰ। ਦੇਖੋ, ਹੁਣ ਪਹਾੜਾਂ 'ਚ ਤਾਂ ਸਾਰੇ ਘੁੰਮਦੇ ਆ, ਹੁਣ ਆਪਾਂ ਮਾਤਾ ਦੇ ਦਰਬਾਰ ਤੇ ਆਏ ਆ, ਸਾਨੂੰ ਕੁਝ ਅੱਛਾ ਦੇਖਣ ਨੂੰ ਮਿਲਿਆ ਤੇ ਇੱਕ ਗੁੱਡ ਮੈਸੇਜ ਅਸੀਂ ਦੁਨੀਆ ਨੂੰ ਵੀ ਗੁੱਡ ਮੈਸੇਜ ਦਿੰਦੇ ਆ ਕਿ ਆਪਣੇ ਗੇਅਰਸ ਪਾ ਕੇ ਰੱਖੋ, ਸੇਫਟੀ ਗੇਅਰਸ ਨਾਲ ਚੱਲੋ, ਤੇ ਦੇਖਣ ਵਾਲੇ ਵੀ ਸਾਨੂੰ ਐਪਰੀਸ਼ੀਏਟ ਕਰਨ ਤਾਂ ਅੱਗੇ ਜਿਹੜੇ ਸਾਨੂੰ ਦੇਖਣ ਵਾਲੇ ਕੁਝ ਸਿੱਖਣ ਤੇ ਅਸੀਂ ਵੀ ਕੁਝ ਸਿੱਖੀਏ। ਮਾਤਾ ਦੇ ਦਰਬਾਰ ਤੇ ਆ ਕੇ ਸਾਨੂੰ ਬਹੁਤ ਵਧੀਆ ਲੱਗਾ। ਇੱਥੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਵਾ ਜੀ, ਤੇ ਬਾਕੀ ਸਾਰਿਆਂ ਨੂੰ ਇਹੀ ਨਿਵੇਦਨ ਆ ਕਿ ਤੁਸੀਂ ਸਾਰੇ ਵੀ ਆਓ, ਦਰਸ਼ਨ ਜ਼ਰੂਰ ਕਰੋ। ਜੈ ਮਾਤਾ ਦੀ।
और मैं एक बात कहना चाहता हूँ, स्पेशल thank you Naresh भाई का, और जो ये सभी युवाओं की टीम को ना जोड़ के रख रहे हैं और सपोर्ट कर रहे हैं पूरा, तो आप इनसे ज़रूर बात कीजिए एक बार।
ਸੋ ਜੀ। ਜੀ ਸਰ, ਕਿਸ ਤਰ੍ਹਾਂ ਸ਼ੁਰੂਆਤ ਹੋਈ ਸੀ, ਕਿਵੇਂ ਤੁਸੀਂ ਅੱਜ ਇਹ ਪੂਰਾ ਪਲਾਨ ਕੀਤਾ ਹੋਇਆ ਕਿ ਇੱਥੇ ਪਹੁੰਚਣਾ ਵਾ, ਆਸ਼ੀਰਵਾਦ ਲੈਣਾ?
ਜੀ, ਬਸ ਆਨੰਦ ਦਾ ਇੱਕ ਕਾਲ ਸੀਗਾ ਆਇਆ ਕਿ ਮੈਂ ਵੀਡੀਓ ਦੇਖੀ ਆ, ਵੀਰੇ ਨੂੰ ਅਸੀਂ ਕਾਲ ਵੀ ਕੀਤਾ ਤੇ ਵੀਰਾ ਦੱਸਦਾ ਸੀਗਾ ਕਿ ਅਸੀਂ ਮਹਾਯੱਗ ਤੇ ਜਾਣਾ ਹੈਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀਰੇ, ਆਪਾਂ ਜ਼ਰੂਰ ਜਾਵਾਂਗੇ। ਤੇ ਜਿੱਦਾਂ ਹੀ ਆਪਾਂ ਆਪਣੀ ਟੀਮ ਨੂੰ ਮੈਸੇਜ ਕੀਤਾ ਤਾਂ ਈਵਨ ਕਿ ਮੈਂ ਕਹਿੰਦਾ ਬਲਿੰਕ ਆਫ ਆਈ, ਸਾਰੇ ਜਾਣੇ ਰੈਡੀ ਹੋ ਗਏ ਕਿ ਹਾਂ ਯਾਰ, ਅਸੀਂ ਸਾਰੇ ਜਾਣੇ ਚੱਲਾਂਗੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਜਿਹੜਾ ਕਾਫਿਲਾ ਹੈਗਾ ਵਾ ਗਰੁੱਪ ਦਾ, ਤੇ ਸਾਰੇ ਜਾਣੇ ਪਹੁੰਚੇ ਤੇ ਮਾਤਾ ਦੇ ਦਰਸ਼ਨਾਂ ਲਈ, ਤੇ ਬਹੁਤ ਹੀ ਸੋਹਣੇ ਦਰਸ਼ਨ ਹੋਏ। ਬਹੁਤ ਹੀ ਮੈਂ ਕਹਿੰਦਾ ਮਜ਼ਾ ਹੀ ਆ ਗਿਆ, ਕੀ ਦੱਸਾਂ ਹੁਣ ਤੁਹਾਨੂੰ, ਉਹ ਸ਼ਬਦ ਹੀ ਖਤਮ ਹੋ ਚੁੱਕੇ ਨੇ। ਹਾਂਜੀ।
ਸੋ ਕਿਵੇਂ ਲੱਗਦਾ ਵੈ, ਤੁਸੀਂ ਆਏ ਹੋ ਅੱਜ ਔਰ ਆਸ਼ੀਰਵਾਦ ਪ੍ਰਾਪਤ ਕੀਤਾ ਵੈ? ਜਦੋਂ ਆਪਾਂ ਧਰਮ ਨਾਲ ਜੁੜਦੇ ਹਾਂ, ਅਧਿਆਤਮਿਕਤਾ ਨਾਲ ਜੁੜਦੇ ਹਾਂ, ਆਪਾਂ ਨੂੰ ਬੈਲੈਂਸ ਵੀ ਆਉਂਦਾ ਲਾਈਫ ਦੇ ਵਿੱਚ, ਕਿਵੇਂ ਆਪਾਂ ਆਪਣੇ ਆਪ ਨੂੰ ਬੈਲੈਂਸ ਕਰਨਾ ਵੈ, ਔਰ ਰਾਈਡ ਦੇ ਵਿੱਚ ਵੀ ਇੱਕ ਬੈਲੈਂਸ ਇੱਕ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ।
ਜੈ ਮਾਤਾ ਦੀ। ਇੱਥੇ ਆ ਕੇ ਮੈਂ ਪਹਿਲਾਂ ਰਾਈਡ ਨਹੀਂ ਕਰਦਾ ਸੀਗਾ, ਪਹਿਲਾਂ ਕੰਮ ਤੋਂ ਟੈਨਸ਼ਨ ਹੁੰਦਾ, ਤੇ ਇੱਥੇ ਆ ਕੇ ਮੈਨੂੰ ਕੋਈ ਟੈਨਸ਼ਨ ਰਿਲੀਜ਼ ਹੀ ਹੋ ਗਿਆ। ਮੈਨੂੰ ਬਹੁਤ ਵਧੀਆ ਇੱਥੇ ਆ ਕੇ ਲੱਗਿਆ ਕਿ ਹੋਰ ਵੀ ਮੁੰਡੇ ਨੂੰ ਕਹਿਣਾ ਕਿ ਜਿੱਦਾਂ ਵੀ ਹੋਰ ਵੀ ਆਓ ਜੀ, ਆਸ਼ੀਰਵਾਦ ਲਓ। ਇੱਥੇ 24 ਘੰਟੇ ਚਾਹ ਚੱਲ ਰਿਹਾ ਵਾ ਜਾਗਰਣ, ਹੋਰ ਵੀ ਕਰੋ ਆਪਣਾ। ਜੈ ਮਾਤਾ ਦੀ।
ਜੀ, ਸੋ ਬਿਲਕੁਲ ਸਾਡੇ ਨਾਲ ਇਸ ਵਕਤ ਟਰਸਟੀ ਵੀ ਮੌਜੂਦ ਨੇ, ਕਰਨ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਯੁਵਾ ਬਹੁਤ ਭਾਰੀ ਸੰਖਿਆ ਦੇ ਵਿੱਚ ਆ ਰਹੇ ਨੇ, ਤੁਸੀਂ ਵੀ ਇੱਕ ਯੂਥ ਹੋ। ਧਰਮ ਦੇ ਨਾਲ, ਅਧਿਆਤਮਿਕਤਾ ਦੇ ਨਾਲ ਜਦੋਂ ਆਪਾਂ ਜੁੜਦੇ ਹਾਂ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਉਹ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ ਜਿਸ ਦੀ ਯੁਵਾ ਅਵਸਥਾ ਦੇ ਵਿੱਚ ਜ਼ਰੂਰਤ ਹੁੰਦੀ ਹੈ। ਸੋ ਕਿਵੇਂ ਦਾ ਲੱਗ ਰਿਹਾ ਹੈ ਯੂਥ ਦਾ ਇੰਨਾ ਪਿਆਰ, ਧਰਮ ਦੇ ਨਾਲ ਤੁਸੀਂ ਯੂਥ ਨੂੰ ਜੋੜ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ। ਮਨ ਭਾਈ ਸਾਹਿਬ ਪ੍ਰਸੰਨ ਹੈ ਜਦੋਂ ਅਸੀਂ ਇਹ ਯੁਵਾ ਸ਼ਕਤੀ ਨੂੰ ਦੇਖਦੇ ਹਾਂ ਜੋ ਧਰਮ ਦੇ ਨਾਲ ਜੁੜ ਰਹੀ ਹੈ। ਧਰਮ ਤੁਹਾਨੂੰ ਮਾਰਗਦਰਸ਼ਨ ਦਿੰਦਾ, ਆਈਡੀਅਲ ਲਾਈਫ ਜੀਣ ਦਾ। ਧਰਮ ਤੁਹਾਨੂੰ ਸਿਖਾਉਂਦਾ ਜੀਵਨ ਨੂੰ ਬਤੀਤ ਕਿੱਦਾਂ ਕਰਨਾ। ਤੇ ਇਹ ਯੁਵਾ ਸ਼ਕਤੀ ਨੂੰ ਦੇਖ ਕੇ ਮਨ ਬੜਾ ਪ੍ਰਸੰਨ ਆ ਕਿ ਇਸ ਏਜ ਦੇ ਬੱਚੇ ਮਹਾਮਾਈ ਦੇ ਦਰਬਾਰ ਨਾਲ, ਮੰਦਿਰ ਨਾਲ ਜੁੜ ਰਹੇ ਨੇ, ਆਸਥਾ ਨਾਲ ਜੁੜ ਰਹੇ ਨੇ। ਧਰਮ ਦੇ ਨਾਲ ਜੁੜਨ ਦੇ ਨਾਲ ਤੁਹਾਡਾ ਅਧਿਆਤਮ ਵੱਧਦਾ ਵਾ, ਤੁਸੀਂ ਸਹੀ ਕਰਮ ਕਰਦੇ ਹੋ, ਮਾਤਾ ਪਿਤਾ ਦੀ ਇੱਜ਼ਤ ਕਰਦੇ ਹੋ, ਲਾਈਫ ਨੂੰ ਡਿਸਪਲਿਨ ਵੇ ਨਾਲ ਜੀਂਦੇ ਹੋ ਜੀ। ਸੋ ਇਹ ਬਹੁਤ ਅੱਛੀ ਗੱਲ ਹੈ, ਬਹੁਤ ਮਨ ਖੁਸ਼ ਹੈ ਜੀ।
ਜੀ, ਕਿਵੇਂ ਦਾ ਲੱਗ ਰਿਹਾ, ਇਹ ਤਿਆਰੀ ਕਿਵੇਂ ਹੋਈ, ਕਿਵੇਂ ਆਈਡੀਆ ਆਇਆ ਵੈ, ਔਰ ਯੂਥ ਜਦ ਇੱਥੇ ਪਹੁੰਚਦਾ ਵੈ ਤਾਂ ਗੱਲਬਾਤ ਕੀ ਹੁੰਦੀ ਹੈ?
ਦੇਖੋ, ਤਿਆਰੀ ਇਦਾਂ ਹੁੰਦੀ ਹੈ, ਤਿਆਰੀ ਤਾਂ ਅਸੀਂ ਕਰਦੇ ਹਾਂ ਸਾਰਿਆਂ ਦੇ ਲਈ, ਪਰ ਜਦੋਂ ਜਿਸ ਪਾਰਟ ਦਾ ਕੰਟਰੀਬਿਊਟ, ਮੰਨ ਲਓ ਅਸੀਂ ਯੁਵਾ ਦੇ ਵਿੱਚ ਹਾਂ, ਟਰਸਟੀ ਸਾਰੇ ਸਾਡੇ ਯੂਥ ਨੇ, ਮੋਹਿਤ ਜੀ ਆ, ਮੈਂ ਆ, ਧਾਲੀਵਾਲ ਸਾਹਿਬ ਨੇ, ਤੇ ਜਦੋਂ ਯੁਵਾ ਟਰਸਟੀ ਹੁੰਦੇ ਆ, ਟਰਸਟ ਦੇ ਵਿੱਚ ਮੈਨੇਜਮੈਂਟ 'ਚ ਇਹੋ ਜਿਹੇ ਲੋਕ ਹੁੰਦੇ ਆ, ਤਾਂ ਯੁਵਾ ਸ਼ਕਤੀ ਯੁਵਾ ਸ਼ਕਤੀ ਨੂੰ ਹੀ ਤਾਕਤ ਦਿੰਦੀ ਹੈ। ਅਸੀਂ ਇਹਨਾਂ ਲੋਕਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਆਓ, ਮੰਦਿਰ ਜੁੜੋ, ਤੇ ਬੱਚੇ ਬੜੇ ਅੱਛੇ ਨੇ, ਇਹਨਾਂ ਦੇ ਵੀ ਮਨ ਦਾ ਭਾਵ ਸੀਗਾ ਤੇ ਭਾਵ ਹੀ ਲੈ ਕੇ ਆਉਂਦਾ ਤੁਹਾਨੂੰ ਇਸ ਦਰਬਾਰ ਤੇ ਜੀ, ਉਸ ਤੋਂ ਬਿਨਾਂ ਤੁਸੀਂ ਆ ਨਹੀਂ ਸਕਦੇ।
ਬਿਲਕੁਲ ਮੋਹਿਤ ਜੀ, ਬਹੁਤ ਚੰਗੀਆਂ ਤਸਵੀਰਾਂ ਬਣਦੀਆਂ ਨੇ ਜਦ ਯੁਵਾ, ਇੱਕ ਯੂਥ ਜਦ ਇਸ ਦੇਸ਼ ਦਾ ਇੱਕ ਜੰਗਿਆਰੇ ਲੱਗਦਾ ਵੈ, ਔਰ ਇਹ ਆਏ ਨੇ ਸਪੈਸ਼ਲ ਆ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਵਾ ਔਰ ਖੁਸ਼ ਬਹੁਤ ਨੇ, ਉਹ ਜੋ ਪੋਜ਼ਿਟਿਵ ਐਨਰਜੀ ਜਿਹਦੀ ਜ਼ਰੂਰਤ ਹੈ ਔਰ ਉਹਨਾਂ ਨੂੰ ਮਿਲੀ ਵੀ ਇੱਥੇ।
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਸਰੋਤਿਆਂ ਨੂੰ ਜੈ ਮਾਤਾ ਦੀ ਕਹਿਣਾ। ਦੂਸਰੀ ਗੱਲ ਜਿਹੜੀ ਤੁਸੀਂ ਗੱਲ ਕੀ ਕਿ ਜਦੋਂ ਇਸ ਏਜ ਦੇ ਵਿੱਚ ਯੂਥ ਜੁੜਦਾ ਹੈ ਨਾ, ਦੇਖੋ ਯੂਥ ਜਿਹੜਾ ਸਾਡਾ ਹੈਗਾ, ਆਉਣ ਵਾਲਾ ਜਿਹੜਾ ਸਾਡਾ ਫਿਊਚਰ ਹੈ ਉਹ ਯੂਥ ਹੈ। ਸਾਡਾ ਦੇਸ਼ ਜਿਹੜਾ ਹੈ ਨਾ, ਉਹ ਵੀ 65% 35 ਸਾਲ ਤੋਂ ਘੱਟ ਬੰਦਿਆਂ ਦਾ। ਅੱਜ ਯੂਥ ਜੇ ਅੱਜ ਮਹਾਮਾਈ ਦੇ ਨਾਲ ਜੁੜ ਰਿਹਾ ਤੇ ਉਹਨਾਂ ਦੇ ਵਿੱਚ ਐਸੀ ਪੋਜ਼ਿਟਿਵ ਐਨਰਜੀ ਆਈ ਹੈ ਜਿਹਦਾ ਤੁਸੀਂ ਦੇਖੋ, ਮੈਂ ਕੈਮਰਾਮੈਨ ਨੂੰ ਕਹਿੰਦਾ ਦੇਖੋ, ਕੱਖ ਜਿਹੜਾ ਠਾਠਾ ਮਾਰਦਾ ਇਕੱਠ ਦੱਸ ਰਿਹਾ, ਦੇਖੋ ਲਾਈਨਾਂ ਦੇ ਵਿੱਚ ਕਿੰਨਾ ਰਸ਼ ਹੈ। ਲੋਕਾਂ ਨੂੰ 2-2 ਘੰਟੇ ਲੱਗਣਗੇ ਦਰਸ਼ਨ ਕਰਨ ਵਾਸਤੇ, ਬਟ ਉਹਨਾਂ ਦਾ ਜਜ਼ਬਾ ਜਿਹੜਾ ਹੈਗਾ ਘੱਟ ਨਹੀਂ ਹੋ ਰਿਹਾ। ਇਹੀ ਜਿਹੜਾ ਯੂਥ ਹੈ, ਇਹੀ ਦੇਸ਼ ਨੂੰ ਅੱਗੇ ਲੈ ਕੇ ਜਾਂਦਾ, ਉਹੀ ਧਰਮ ਨੂੰ ਅੱਗੇ ਲੈ ਕੇ ਜਾਂਦਾ, ਉਹੀ ਪਰਿਵਾਰ ਨੂੰ ਅੱਗੇ ਲੈ ਕੇ ਜਾਂਦਾ। ਜਿਹੜਾ ਯੂਥ ਅੱਜ ਇਸ ਏਜ ਦੇ ਵਿੱਚ ਮਹਾਮਾਈ ਦੇ ਲੜ ਲੱਗ ਜਾਏਗਾ, ਉਹਦੇ ਤੋਂ ਵੈਸੇ ਹੀ ਜਿਹੜੀ ਨੈਗੇਟਿਵ ਚੀਜ਼ਾਂ ਨੇ ਉਹ ਨੇੜੇ ਨਹੀਂ ਆਉਣਗੀਆਂ। ਤੇ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਮਹਾਮਾਈ ਦੇ ਚਰਨਾਂ ਦੇ ਨਾਲ ਜੇ ਪਰਿਵਾਰ ਵੀ ਲੱਗ ਗਿਆ ਤੇ ਕੋਈ ਕਮੀ ਕਿਸੇ ਚੀਜ਼ ਦੀ ਨਹੀਂ ਰਹੇਗੀ, ਉਹਨਾਂ ਦੀ ਸਾਰੀਆਂ ਵਿਸ਼ਿਜ਼ ਪੂਰੀਆਂ ਕਰਨਗੇ। ਮੈਂ ਤਾਂ ਮਹਾਮਾਈ ਨੂੰ ਇਹੀ ਅਰਦਾਸ ਕਰਦਾ ਕਿ ਉਹਨਾਂ ਦਾ ਕੋਈ ਵੀ ਐਸੀ ਜਿਹੜੀ ਆਪਣੇ ਮੰਗ ਲੈ ਕੇ ਆਏ ਹੈ, ਮਹਾਮਾਈ ਉਹਨਾਂ ਦੀ ਪੂਰੀ ਕਰੇ।
ਜੀ, ਇਸੇ ਨਾਲ ਜਿਸ ਤਰ੍ਹਾਂ ਮਾੜੀ ਕੁਰੀਤੀਆਂ ਹੁੰਦੀਆਂ ਨੇ, ਮਾੜੇ ਵਿਚਾਰ ਹੁੰਦੇ ਨੇ, ਇਸੇ ਨਾਲ ਨਾਲ ਕਈ ਵਾਰ ਹੁੰਦਾ ਹੈ ਕਿ ਯੁਵਾ ਅਵਸਥਾ ਵਾ ਡਾਮਾਡੋਲ ਹੋ ਜਾਂਦੀ ਹੈ ਨਸ਼ਿਆਂ ਵੱਲ, ਬਹੁਤ ਸਾਰੀਆਂ ਚੀਜ਼ਾਂ ਨੇ, ਇਸ ਤੋਂ ਵੀ ਰਾਹਤ ਮਿਲਦੀ ਹੈ।
ਇਸੀ ਕਰਕੇ ਮੈਂ ਤੁਹਾਨੂੰ ਦੱਸ ਰਿਹਾ, ਜਿਹੜਾ ਮਾਂ ਬਗਲਾਮੁਖੀ ਦਾ ਉਪਾਸਕ ਬਣ ਜਾਂਦਾ ਨਾ ਜੀ, ਨਾ ਤਾਂ ਉਹਦੇ ਨਾਲ ਕੋਈ ਨੇੜੇ ਕੋਈ ਨਸ਼ਾ, ਨਾ ਕੋਈ ਦੂਸਰੀ ਤਾਕਤ, ਨਾ ਉਹਨੂੰ ਕੋਈ ਬਗਲਾ ਸਕਦਾ, ਨਾ ਉਹਨੂੰ ਕੁਛ। ਇਹ ਸ਼ਕਤੀ ਦੀ ਦੇਵੀ ਹੈ। ਅੱਜ ਯੂਥ ਨੂੰ ਸ਼ਕਤੀ ਦੀ ਲੋੜ ਹੈ, ਦੇਸ਼ ਨੂੰ ਅੱਗੇ ਵਧਾਉਣ ਲਈ ਵੀ ਸ਼ਕਤੀ ਦੀ ਲੋੜ ਹੈ, ਪਰਿਵਾਰ ਨੂੰ ਵੀ ਸ਼ਕਤੀ ਨੂੰ ਵਧਾਉਣ ਦੀ ਲੋੜ ਹੈ।
ਜੀ।
ਜੈ
ਜੀ, ਸੋ ਬਿਲਕੁਲ ਜੋ ਦੇਖੀਆਂ ਤਸਵੀਰਾਂ ਨੇ, ਜੋ ਇਹ ਯੂਥ ਹੈ, ਯੁਵਾ ਹੈ ਔਰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਨਤਮਸਤਕ ਹੋਣ ਦੇ ਲਈ ਆ ਰਹੇ ਨੇ। ਔਰ ਸਿਰਫ ਯੁਵਾ ਹੀ ਨਹੀਂ, ਵੱਖ-ਵੱਖ ਏਜ ਗਰੁੱਪਸ, ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਦੇਸ਼ਾਂ ਤੋਂ ਖਾਸ ਤੌਰ ਤੇ ਉਚੇਚੇ ਤੌਰ ਤੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਭਾਰੀ ਗਿਣਤੀ ਦੇ ਵਿੱਚ ਲੋਕ ਨੇ ਅੱਜ ਮਾਂ ਬਗਲਾਮੁਖੀ ਧਾਮ ਦੇ ਵਿੱਚ ਪਹੁੰਚ ਰਹੇ ਨੇ, ਜਿੱਥੇ ਕਿ 243 ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ ਹੈ।